thank <music> you ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਦੇ ਬਹੁਤ ਜਿਹੜਾ ਸੁਭ ਦਿਹਾੜਾ ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮ ਵਰਨ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਅੱਜ ਨਾਲ ਜੋ ਬਖਸ਼ਰ ਸਾਹਿਬ ਸਾਡੇ ਚੇਅਰਮੈਨ ਨਾਲ ਐਮਐਲਏ ਮਨਵਿੰਦਰ ਸਿੰਘ ਗੈਸਪੁਰਾ ਐਮਐਲਏ ਸੰਗਵਾਲ ਸਾਹਿਬ ਅਮਨ ਮੋਹਿ ਜੀ ਸਾਰੇ ਕੌਂਸਲਰ ਸਹਿਬਾਨ ਸੋ ਅੱਜ ਸੇਮ ਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਸਾਹਮਣੇ ਵਾਲ ਦਾ ਜੋ ਸਾਡੀ ਹਾਈ ਕਮਾਂਡ ਵੱਲੋਂ ਚੇਰਮੈਨ ਬਣਾਇਆ ਗਿਆ ਸੋ ਅੱਜ ਇਹਨਾਂ ਦੀ ਤਾਜ ਪੋਸ਼ੀ ਨੂੰ ਅੱਜ ਕੁਰਸੀ 'ਤੇ ਬਿਠਾਇਆ ਗਿਆ ਸੋ ਮੈਂ ਆਪਣੀ ਹਾਈ ਕਮਾਂਡ ਦਾ ਦਿਲੋਂ ਧਨਵਾਦੀ ਵੀ ਹਾਂ ਕਿਉਂਕਿ ਹਲਕਾ ਸਾਹਮਣੇ ਵਾਲ ਦੇ ਵਿੱਚ ਜਿਹੜੀ ਅੱਜ ਇਹ ਤਾਜ ਪੋਸ਼ੀ ਉਹ ਮੈਂ ਹਲਕੇ ਦਾ ਸੇਵਾਦਾਰ ਹਾਂ ਸੋ ਅੱਜ ਸੇਮ ਰਾਜ ਰਾਜੀ ਜੀ ਸੀਟ 'ਤੇ ਬੈਠੇ ਆ ਬਹੁਤ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਸੋ ਸਾਰਾ ਹਲਕਾ ਆਮ ਆਪੀ ਪਾਰਟੋਕ ਆਪ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਕੋਸ਼ਮਾਨ ਜੀ ਦਾ ਪਰਕਸ਼ਨ ਸਾਹਿਬ ਦਾ ਦਿਨੋ ਤਲਵਾਦੀ ਹੈ ਕਿ ਪਾਰਟੀ ਦੇ ਇੱਕ ਇਮਾਨਦਾਰ ਸਪਾਈ ਨੂੰ ਜਿਨੇ ਪਾਰਟੀ ਲਈ ਵਫਾਦਾਰੀ ਨਾਲ ਬਹੁਤ ਸੇਵਾ ਨਿਭਾਇਆ ਸੋ ਇਹਨੂੰ ਅੱਜ ਜਿਹੜੀ ਇਸ ਸੀਟ ਦੀ ਜ਼ਿੰਮੇਵਾਰੀ ਮੇਰੀ ਸੇਵਾ ਦੀ ਜ਼ਿੰਮੇਵਾਰੀ ਪੂਰੇ ਰਸ਼ਵੰਦੀ ਦੇ ਲੋਕਾਂ ਨੂੰ ਜਿਹੜੇ ਸੰਬੰਧਤ ਜਿੰਨੇ ਵੀ ਸਾਡੇ ਭਰਾ ਉਹਨਾਂ ਨੂੰ ਵਾਦਾ ਕਰਦੇ ਆ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਊਗਾ ਤੋ ਕੋਈ ਵੀ ਗੱਲਬਾਤ ਹੋਵੇ ਮੰਡੀ ਦੇ ਸੰਬੰਧ ਲਈ ਤੁਸੀਂ ਹੇਮਰਾਜ ਦਾਤੀ ਜੀ ਨੂੰ ਆਪਣਾ ਆਪਣਾ ਦੁੱਖ ਦੱਸ ਸਕਦੇ ਹੋ ਕੋਈ ਚੰਗੀ ਸਲਾਹ ਦੇ ਸਕਦੇ ਹੋ ਇਹ ਪੂਰੇ ਇਮਾਨਦਾਰੀ ਨਾਲ ਲਈ ਇਹ ਸਭ ਨੂੰ ਆਉਗਾ ਤੇ ਮੈਂ ਪੂਰੇ ਹਲਕਾ ਵਾਸੀਆਂ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਅੱਜ ਨੂੰ ਮੁਬਾਰਕਵਾਦ ਜਨਾ ਤਨਵਾਦੀਆਂ ਅੱਜ ਮੇਰੇ ਨਾਲ ਆਏ ਹੋਏ ਸਾਡੇ ਅਚਲ ਸਿੰਘ ਜੀ ਬਸਰ ਜੋ ਵੱਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ ਐਮਐਲਏ ਮਨਵਿੰਦਰ ਸਿੰਘ ਗੈਸਪੁਰਾ ਜੀ ਦਾ ਧੰਨਵਾਦ ਅਮਨ ਮੋਹੀ ਜੀ ਦਾ ਧੰਨਵਾਦ ਜੀਵਰ ਸਿੰਘ ਸੰਗਵਾਲ ਜੋ ਗਿੰਦ ਹਲਕੇ ਦਾ ਐਮਐਲਏ ਉਹਨਾਂ ਦਾ ਧੰਨਵਾਦ ਸਾਰੇ ਕਾਉਂਸਲਰ ਸਹਿਬਾਨਾ ਦਾ ਸਾਰੀ ਸੁਣੀ ਨਿਡਰ ਸਭ ਸਾਰੀ ਆਈ ਹੈ ਸਾਹਨੇ ਵਾਲ ਦੇ ਸਰਪੰਚ ਸਹਿਬਾਨ ਆਏ ਆ ਸਾਰੇ ਰਤਨ ਆਤ ਕਰਦਾ ਹੋਇਆ ਮੈਂ ਇੰਨਾ ਹੀ ਕੰਨਾ ਕਿ ਪ੍ਰਮਾਤਮਾ ਦੀ ਕਿਰਪਾ ਹੋਈ ਸੋ ਹਿਮਰਾਜ ਰਾਜੀ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਚੇਰ ਹੈ ਭੱਗਾਂ ਵਾਲਿਆਂ ਨੂੰ ਮਿਲਦੀ ਹੈ ਸੋ ਪ੍ਰਮਾਤਮਾ ਦਾ ਸੁਕਰਾਨਾ ਕਰਦੇ ਹੋਏ ਜਿਹੜੀ ਸਿਵਾ ਇਮਾਨਦਾਰੀ ਨੰਦਬਾਬ ਵਾਹਿਗੁਰੂ ਜੀ ਕਾ ਖਾਲਸਾ ਸਾਰੇ ਮੀਡੀਆ ਦੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਸਾਡੇ ਮਨਜੋਤ ਸਿੰਘ ਜੋ ਲੋਕ ਸਭਾ ਇੰਚਾਰਜ ਵੀ ਨੇ ਚੇਅਰਮੈਨ ਵੀ ਨੇ ਸਭੀ ਅੱਜ ਇਹਨਾਂ ਦੀ ਤਾਇਪੋਸਲੀ ਪਹੁੰਚੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੁਸੀਂ ਲੋਕ ਨਹੀਂ ਨਹੀਂ ਬਸ ਰਾਜੀ ਜੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਅਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ ਪੰਜਾਬ ਦੇ ਕੈਬਨਿਟ ਮਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਹੁੰਦਿਆ ਜੀ ਦਾ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਨਵਜੋਤ ਸਿੰਘ ਜਰਗ ਜੀ ਦਾ ਧੰਨਵਾਦ ਕਰਦਾ ਹਾਂ ਸਰਦਾਰ ਹਰ ਤਰ੍ਹਾਂ ਦੇ ਵਰਸਣ ਸਾਹਿਬ ਦਾ ਧੰਨਵਾਦ ਕਰਦਾ ਹਾਂ ਭਪਿੰਦਰ ਸਿੰਘ ਤਰੌਰ ਸਾਹਿਬ ਦਾ ਧੰਨਵਾਦ ਕਰਦਾ ਹਾਂ ਐਮ ਐਲ ਏ ਗੈਸਪ੍ਰੀਅਰ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ ਸਰਦਾਰ ਐਮ ਐਲ ਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਅਮਨਦੀਪ ਮੋਹੀਜੀ ਦਾ ਧੰਨਵਾਦ ਕਰਦਾ ਹਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ ਹਲਕਾ ਸਾਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਦਾਨ ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਮੌਕਾ ਦਿੱਤਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਮੇਰਾ ਨਾਮ ਭੇਜਿਆ ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੂਚੀ ਟੀਮ ਦਾ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ ਸਾਡੇ ਬਾਬਾ ਜੀ ਤੇ ਬਾਪੂ ਜੀ ਨੇ ਨਾ ਮੰਡੀਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ ਸਾਰੇ ਨੂੰ ਪਤਾ ਸਾਡੇ ਬਾਪੂ ਜੀ ਨੇ ਪੱਲੇਦਾਰੀ ਕਰਦੇ ਸੀ ਮਾਣ ਮਹਿਸੂਸ ਹੁੰਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨ ਹੀ ਦਿੱਤੀ ਹੈ ਦੂਜੀਆਂ ਸਰਕਾਰਾਂ ਚ ਮੈਂ ਅਜ ਤੱਕ ਸੁਣਿਆ ਨਹੀਂ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਯਾਰ ਦੋਸਤ ਜਿੰਨੇ ਵੀ ਮੇਰੇ ਯਾਰ ਦੋਸਤਾਂ ਰਿਸ਼ਤੇਦਾਰ ਪਾਰਟੀ ਦੇ ਸਰਪੰਚ ਪੰਚ ਲੰਬੜਦਾਰ ਸਹਿਬਾਨ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਹੱਦੇਦਾਰ ਸਹਿਬਾਨ ਆਏ ਹੋਏ ਸਾਰਿਆਂ ਦਾ ਅਤੇ ਪੰਚਤ ਦੇ ਵਿੱਚ ਦਿਲ ਦੀਆਂ ਗਰਾਈਆਂ ਦੇ ਸ਼ਬਦ ਧੰਨਵਾਦ ਕਰਦਾ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ ਜਿੰਨੇ ਵੀ ਸਾਰੇ ਆਏ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੈਂ ਚੌਧਰੀ ਪਰਿਵਾਰਾਂ ਨੂੰ ਕਿਉਂਕਿ ਹੇਮਰਾ ਰਾਜੀ ਜੀ ਚੌਧਰੀ ਨੇ ਸੋ ਅੱਜ ਪੂਰੇ ਪੰਜਾਬ ਦੇ ਪੂਰੇ ਦੇਸ਼ ਦੇ ਚੌਧਰੀ ਪਰਿਵਾਰਾਂ ਨੂੰ ਵਧਾਈ ਦੇਣਾ ਕਿ ਪਾਰਟੀ ਕਨਵੀਨਰ ਅਰਵਿੰਨ ਕੇਜਰੀਵਾਦ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਹੇਮਰਾ ਰਾਜੀ ਚੌਧਰੀ ਜੀ ਨੂੰ ਅੱਜ ਜਿਹੜੀ ਚੇਰਮੈਨੀ ਮਿਲੀ ਹੈ ਸੋ ਚੌਧਰੀ ਪਰਿਵਾਰ ਇਸ ਵਧਾਈ ਦੇ ਹੱਕਦਾਰ ਨੇ ਸੋ ਮੈਂ ਸਾਰੇ ਚੌਧਰੀ ਪਰਿਵਾਰਾਂ ਨੂੰ ਪੂਰੇ ਸਮਾਜ ਨੂੰ ਅਲਬਦਾਈ ਜਿੰਨਾ ਬਹੁਤ ਸਾਰੇ ਚੌਧਰੀ ਸਹਿਬਾਨ ਆਏ ਨੇ ਤੋਂ ਮੈਨੂੰ ਬਾਹਰ ਮੁਬਾਰਕਬਾਦ ਦੇ ਰਹੇ ਸੀ ਕਿ ਤੁਸੀਂ ਥੈਂਕਸ ਕਹ ਰਹੇ ਸੀ ਕਿ ਤੁਹਾਡਾ ਸਾਡੇ ਚੌਧਰੀਆਂ ਬਾਰੇ ਸੋਚਿਆ ਸੀ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਚੇਰ ਨੰਨੀਆ ਚੌਧਰੀ ਪਰਵਾਰ ਨੂੰ ਮਿਲਿਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਜੀ